ਹਫ਼ਤੇ ਦੇ ਵਿੱਚ ਹੁੰਦਾ ਸੀਗਾ, ਕੀ ਕੀ ਹੁੰਦਾ ਸੀਗਾ ਜਿਹੜਾ ਬਣਦੇ?
ਇਹ ਡਾਲਡਾ में ਸੈਂਟ ਪਾਇਆ ਜਾਂਦਾ ਸੀ।
ਅੱਛਾ, ਠੀਕ ਆ।
उसमें ਖੁਸ਼ਬੂ ਪਾਈ ਜਾਂਦੀ ਸੀ, ਦੇਸੀ ਘਿਓ ਦੀ ਆਉਂਦੀ ਸੀ।
ਅੱਛਾ, ਤੇ ਕੋਈ ਅਹ, ਹੋਰ ਕਿਹੜੀ ਕਿਹੜੀ ਚੀਜ਼ ਪੈਂਦੀ ਸੀ?
ਨਹੀਂ, ਹੋਰ ਕੋਈ ਚੀਜ਼ ਨਹੀਂ ਪਾਈ।
ਫਿਰ ਨਕਲੀ ਇਹਨੂੰ ਕਿਵੇਂ ਕਿਹਾ ਵੀ ਨਕਲੀ ਆ ਇਹ?
डालडा में देसी घिਓ की स्मेल आ गई तो देसी बता के डालडा भेजते ਸੀ।
ਅੱਛਾ।
ਦੇਸੀ ਬਤਾ ਕੇ ਡਾਲਡਾ ਵੇਚਦੇ ਸੀ, ਕੋਈ ਬਾਕੀ ਕੋਈ ਨੁਕਸ ਨਹੀਂ ਹੈ।
ਕਿੰਨੇ ਕੁ ਲੋਕ ਇੱਥੋਂ ਲੈ ਕੇ ਜਾਂਦੇ ਸੀਗੇ ਤੁਹਾਡੇ ਤੋਂ ਘਿਓ ਇਹ?
ਇਹ ਭਾਜੀ ਐਸੀ ਗੇੜਾ ਕਰਦੇ ਸੀ ਅਸੀਂ।
ਅੱਛਾ, ਤੁਸੀਂ ਆਪ
ਕੋਈ ਜਿਹੜਾ ਉਹਨੂੰ ਦੇਸੀ ਬਣਾਉਣ ਵਾਸਤੇ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਕੈਮੀਕਲ ਵਿੱਚ ਮਿਲਾਉਂਦੇ ਸੀਗੇ ਤਾਂ ਹੀ ਬਣਦਾ ਸੀ ਉਹ?
ਬਸ ਸਿਰਫ ਇੱਕ ਖੁਸ਼ਬੂ ਆਉਂਦੀ ਹੈ ਭਾਜੀ, ਦੇਸੀ ਘਿਓ ਦੀ ਖੁਸ਼ਬੂ ਆਉਂਦੀ ਹੈ, ਉਹ ਡਾਲੀ ਜਾਂਦੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਯੂਪੀ ਦੇ।
ਯੂਪੀ ਦੇ ਰਹਿਣ ਵਾਲੇ। ਕਦੋਂ ਤੋਂ ਲੈ ਕੇ ਕੰਮ ਕਰ ਰਹੇ ਹੋ ਸਰ?
ਹੋ ਗਿਆ ਮਹੀਨਾ ਡੇਢ ਮਹੀਨਾ ਹੋ ਲਿਆ ਇਸ ਕੰਮ ਨੂੰ ਭਾਜੀ, ਨਹੀਂ ਤਾਂ ਅਸੀਂ ਤਾਂ ਬੈੱਡ ਸ਼ੀਟ ਦਾ ਕੰਮ ਕਰਦੇ।
ਕਿੰਨਾ ਕੁ ਘਿਓ ਆ ਜਿਹੜਾ ਇੱਕ ਦਿਨ ਚ ਵਿਕ ਜਾਂਦਾ ਸੀਗਾ ਤੁਹਾਡਾ?
ਬਸ ਵਿਕ ਜਾਂਦਾ ਸੀ ਭਾਜੀ, ਘੱਟੋ ਘੱਟ ਪੰਜਾਹ ਸੱਠ ਡੱਬੇ ਵਿਕ ਜਾਂਦੇ ਸੀ।
ਠੀਕ ਆ।
ਚਾਰੇ ਬੰਦੇ ਦੇ।
ਬਾਘੇ ਪੁਰਾਣੇ ਦੇ ਵਿੱਚ ਹੀ ਵਿੱਚ ਪੈ ਜਾਂਦੇ ਸੀ। ਕਿੱਥੇ ਕਿੱਥੇ ਹੋਰ ਕਿਹੜੇ ਕਿਹੜੇ ਸ਼ਹਿਰਾਂ 'ਚ ਵੇਚਦੇ ਰਹੇ ਹੋ ਤੁਸੀਂ?
ਨਹੀਂ, ਹੋਰ ਸ਼ਹਿਰ ਤੋਂ ਨਹੀਂ ਪਤਾ ਭਾਜੀ, ਇਸੇ ਸ਼ਹਿਰ ਦੇ ਰਹਿੰਦੇ ਸੀ।
ਇਹ ਜਿਹੜਾ ਅ, ਜਿੱਥੇ ਤੁਸੀਂ ਰਹਿ ਰਹੇ ਆ, ਇਹ ਕਿਹਦਾ ਮਕਾਨ ਕਿਹਦਾ ਹੈ?
ये भाजी शायद नाम उनका प- मालूम नहीं है मकान मालिक का।
ਨਹੀਂ, ਤੁਸੀਂ ਅ, ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਤੇ ਅ, ਤੁਹਾਨੂੰ ਉਹਨਾਂ ਦਾ ਨਾਮ ਨਹੀਂ ਪਤਾ ਜਿਹਦਾ ਤੁਸੀਂ ਮਕਾਨ ਲੈ ਕੇ
उनका नाम वकील है नो तो ब- बाकी फादर वगैरह का नाम नहीं पता मैंने उनका।
ਵਕੀਲੇ ਕੇ ਵਾਸਤੇ ਜਿਹੜੇ ਦੁਕਾਨ ਵਾਲੇ। ਅੱਛਾ, ਤੁਸੀਂ ਜਿਹੜੀਆਂ ਹੈਗੇ ਇਹ ਅ, ਘਿਓ ਬਣਾ ਕੇ ਤਿਆਰ ਕਰਕੇ ਪਿੰਡਾਂ 'ਚ ਸਪਲਾਈ ਕਰਦੇ, ਦੁਕਾਨਾਂ ਤੇ ਵੀ ਦਿੰਦੇ ਹੋ?
नहीं, बाकी वैसे ही सप्लाई करते हैं।
ਨਹੀਂ, ਸਪਲਾਈ ਨਹੀਂ, ਇਸ ਗੱਲ ਦੀ ਜਿਹੜੀ ਪੁਖਤਾ
ਇੱਕ ਇਹ ਚੀਜ਼ ਦੱਸਦੀ ਆ, ਕਹਿੰਦੇ ਵੀ ਜਿਹੜਾ ਘਿਓ ਆ ਉਹਦੇ ਵਿੱਚ ਕਹਿੰਦੇ ਈਜੀ ਵਗੈਰਾ ਪੈਂਦੀ ਆ ਉਹ ਵੀ?
नहीं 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 कुछ नहीं ਪਾਇਆ ਜਾਂਦਾ ਭਾਜੀ, ਡਾਲਡਾ में सिर्फ खुशबू ਪਾਈ ਜਾਂਦੀ।
ਡਾਲਡਾ ਕਿਹੜੀ ਕੰਪਨੀ ਦਾ ਘਿਓ ਵਰਤਦੇ ਸੀ ਤੁਸੀਂ?
ਸਗੁਨ ਦਾ, ਸਗੁਨ ਦਾ ਕਿਹੜਾ ਵੀ ਡਾਲਡਾ ਘਿਓ ਹੋ, ਡਾਲਡਾ ਘਿਓ ਕਹਿ ਵੀ ਹੋ, उसमें खाली खुशबू डालते थे। वो सेंट में देसी ਘਿਓ की आती थी, उसे देसी ਘਿਓ बता के बेचते ਸੀ।
ਜੋ ਡਾਲਡਾ ਦੇ ਵਿੱਚ ਕਿੰਨਾ ਕੁ ਸੈਂਟ ਆ ਜਿਹੜਾ, ਕਿੰਨੀ ਕੁ- ਕਿੰਨੇ ਕੁ ਪੈਸਿਆਂ ਦੀ ਚੀਜ਼ ਪੈਂਦੀ ਆ ਜਿਹੜਾ ਦੇਸੀ ਘਿਓ ਬਣ ਜਾਂਦਾ ਉਹ?
ਉਹ ਹਜ਼ਾਰ ਬਾਰਾਂ ਸੌ ਕੀ ਚੀਜ਼ ਆਉਂਦੀ ਸੀ ਭਾਜੀ।
ਹਜ਼ਾਰ ਬਾਰਾਂ ਸੌ ਦੀ ਚੀਜ਼ ਨਾਲ ਕਿੰਨਾ ਘਿਓ ਤਿਆਰ ਤਿਆਰ ਹੋ ਜਾਂਦਾ ਸੀਗਾ?
ਉਹ ਉਹਦੇ ਹੋ ਜਾਂਦਾ ਸੀ ਲਗਭਗ ਕੋਈ ਪੰਜਾਹ ਸੱਠ ਡੱਬੇ ਤਿਆਰ ਹੋ ਜਾਂਦੇ ਸੀ।
ਠੀਕ ਆ।
ਇੰਸਪੈਕਟਰ ਸਾਹਿਬ, ਦਿਓ ਜਾਣਕਾਰੀ ਜਿਹੜੀ ਅੱਜ ਇੱਥੇ ਇੱਕ ਘਰ ਦੇ ਵਿੱਚ ਘਿਓ ਜਿਹੜਾ ਬਣਾ ਰਹੇ ਸੀਗੇ, ਕੀ ਸੀਗਾ, ਕਿਵੇਂ ਪੈਕਿੰਗ ਕਰ ਰਹੇ ਸੀ?
ਸਾਨੂੰ ਘੰਟਾ ਕੁ ਪਹਿਲਾਂ ਪੁਲਿਸ ਸਟੇਸ਼ਨ ਬਾਘਾ ਪੁਰਾਣਾ ਤੋਂ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਇੱਦਾਂ ਕਰਕੇ ਉਹਨਾਂ ਨੂੰ ਜਾਣਕਾਰੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਬਣਾ ਕੇ ਵੇਚ ਰਿਹਾ ਹੈ। ਉੱਥੇ ਫਿਰ ਅਸੀਂ ਤਾਂ ਇੱਥੇ ਮੌਜੂਦ ਆ ਗਏ ਹੈਗੇ ਤੇ ਇੱਥੇ ਸੈਂਪਲਿੰਗ ਕਰਾਉਣ ਦੇਖਿਆ ਕਿ ਇਹਨਾਂ ਕੋਲੇ ਰਿਫਾਈਨਡ ਤੇ ਡਾਲਡਾ ਇਹਨਾਂ ਕੋਲੇ ਪਿਆ ਹੈਗਾ ਤੇ ਪਲੱਸ ਇਹਨਾਂ ਕੋਲ ਪੈਕੇਜਿੰਗ ਮਟੀਰੀਅਲ ਪਿਆ ਹੈਗਾ। ਪੈਕੇਜਿੰਗ ਮਟੀਰੀਅਲ ਦਾ ਇਹ ਯੂਜ਼ ਕਰਦੇ, ਰਿਫਾਈਨਡ ਤੇ ਡਾਲਡਾ ਨੂੰ ਮਿਕਸ ਕਰਕੇ ਇਹਨਾਂ ਕੋਲੇ ਇੱਕ ਅਡਲਟਰੈਂਟ ਹੋਰ ਪਾਇਆ ਗਿਆ ਜਿਹੜਾ ਐਸੈਂਸ ਕਹਿ ਦਿੰਦੇ ਆਪਾਂ ਨੂੰ। ਐਸੈਂਸ ਤੋਂ ਭਾਵ ਹੈਗਾ ਜਿਹੜਾ ਉਹਨੂੰ ਮਿਲਕ ਘਿਓ ਦੀ ਐਸੈਂਸ ਦੀ ਉਹਨੂੰ ਅ, ਪਹਿਚਾਣ ਦੇਵੇਗਾ। ਮੰਨ ਲਓ ਤੁਸੀਂ ਉਹਨੂੰ ਖੋਲ੍ਹ ਕੇ ਪ੍ਰੋਡਕਟ ਯੂਜ਼ ਕਰੋਗੇ, ਤੁਹਾਨੂੰ ਉਹ 'ਚੋਂ ਖੁਸ਼ਬੂ ਤੇ ਟੈਕਸਚਰ ਤੇ ਟੇਸਟ ਵਗੈਰਾ ਉਹਦੇ ਚੋਂ ਉਹ ਦੇਸੀ ਘਿਓ ਦਾ ਆਏਗਾ। ਫਿਰ ਉਹ ਉਹ ਇਹ ਦੋਨੇ ਮਿਕਸ ਚੀਜ਼ਾਂ, ਇਹ ਬ੍ਰਾਂਡਡ ਰਿਫਾਈਨਡ ਆਇਲ ਲੈ ਕੇ ਪਲੱਸ ਡਾਲਡਾ ਲੈ ਕੇ ਉਹਦੇ 'ਚ ਐਸੈਂਸ ਪਾ ਕੇ ਉਹਨੂੰ ਸੀਲ ਕਰਕੇ ਆਪ ਰੀਪੈਕ ਕਰਕੇ ਵੇਚਦੇ ਸੀਗੇ। ਫਿਰ ਉਹਨੂੰ ਉੱਪਰੋਂ ਜਿਹੜਾ ਅ, ਜਿਹੜੀ ਫੈਵਿਸਟਿਕ ਨਾਲ ਉੱਪਰੋਂ ਜਿਹੜਾ ਮੇਨ ਪੈਕੇਜ ਉਹਦਾ ਸੀਲ ਕਰਕੇ ਐਜ਼ ਏ ਦੇਸੀ ਘੀ ਕਹਿ ਕੇ ਵੇਚਦੇ ਸੀਗੇ, ਜਿਹੜਾ ਕਿ ਡੁਪਲੀਕੇਸੀ ਦਾ।
ਕਿਹੜੀ ਕਿਹੜੀ ਕੰਪਨੀਆਂ ਦੇ ਘਿ- ਘਿਓ ਕਹਿ ਕੇ ਵੇਚਦੇ?
ਇਹਨਾਂ ਕੋਲੇ ਇੱਕ ਤਾਂ ਸਿਫਤੀ ਅੰਮ੍ਰਿਤਸਰ ਦਾ ਪੈਕੇਜਿੰਗ ਮਟੀਰੀਅਲ ਪਾਇਆ ਗਿਆ, ਇੱਕ ਰੁਦਰਾ ਭੋਗ ਦਾ ਪੈਕੇਜਿੰਗ ਮਟੀਰੀਅਲ ਪਾਇਆ ਗਿਆ।
ਇਹ ਅ, ਕਿਹੜਾ ਘਿਓ ਕਿਹੜਾ ਵਰਤਦੇ ਸੀ? ਰਿਫਾਈਨਡ ਵਰਤਦੇ ਸੀ?
ਰਿਫਾਈਨਡ, ਇਹਨਾਂ ਕੋਲੇ ਰਿਫਾਈਨਡ ਸੋਇਆਬੀਨ ਆਇਲ ਸੀਗਾ ਇੱਕ ਟੀਨ ਪੰਦਰਾਂ ਪੰਦਰਾਂ ਕਿਲੋ ਵਾਲੇ ਜਿਹੜੇ ਟੀਨ ਹੁੰਦੇ ਹੈਗੇ, ਇੱਕ ਉਹ ਸੀਗੇ, ਉਹ ਵੀ ਇਹਨਾਂ ਕੋਲ ਸ਼ਗਨ ਬ੍ਰਾਂਡ ਦੇ ਪਾਏ ਗਏ। ਇਹਨਾਂ ਨੂੰ ਮਿਕਸ ਕਰਕੇ ਵਿਦ ਐਸੈਂਸ ਇਹ ਫਿਰ ਸੀਲ ਕਰਕੇ ਆਪਾਂ ਦੇਸੀ ਘਿਓ ਦੇ ਕਹਿ ਕੇ ਇਹ ਵੇਚਦੇ।
ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਤੋਂ ਘਿਓ ਫੜਿਆ ਗਿਆ?
ਇਹਨਾਂ ਕੋਲ ਇੱਕ ਸੌ ਸੱਠ ਪੈਕੇਟ ਤਾਂ ਜਿਹੜੇ ਅੱਠ ਸੌ ਗ੍ਰਾਮ, ਨੌ ਸੌ ਗ੍ਰਾਮ ਵਾਲੇ ਹੈਗੇ ਹੈਗੇ ਉਹ ਹਜੇ ਵਿਦਇਨ ਪ੍ਰੋਸੈਸ ਸੀਗੇ, ਜਿਹੜੇ ਸੀਲ ਕਰਨ ਲੱਗੇ ਸੀਗੇ ਉਹ ਹੈਗੇ। ਜਿਹੜਾ ਬਾਕੀ ਅਡਲਟਰੈਂਟ ਹੈ, ਉਹ ਕੁੱਲ ਮਿਲਾ ਕੇ ਹੋ ਸਕਦਾ ਜੀ ਦੋ ਕੁਇੰਟਲ ਦੇ ਕਰੀਬ ਇਹ ਸਾਰਾ ਪ੍ਰੋਡਕਟ ਹੋ ਸਕਦਾ।
ਕੌਣ ਮਾਲਕ ਹੈਗੇ ਇਹਦੇ?
ਇਹ ਚਾਰ ਬੰਦੇ ਪੁਲਿਸ ਵੱਲੋਂ ਅਹ, ਅਹ, ਆਪਣੇ ਦੇ ਵਿੱਚ ਹਿਰਾਸਤ ਹਿਰਾਸਤ ਮਤਲਬ ਕਿ ਇਹਨਾਂ ਦੀ ਮੌਜੂਦਗੀ 'ਚ ਹੈਗੇ ਪੁਲਿਸ ਦੇ ਨਾਲ। ਉਹ ਚਾਰ ਬੰਦੇ ਯੂਪੀ ਦੇ ਦੱਸੇ ਜਾ ਰਹੇ ਹੈਗੇ।
ਅਹ ਕੋਈ ਇੱਥੋਂ ਲੋਕਲ ਵੀ ਇਨਵੋਲਵ ਹੈ ਉਹਦੇ ਵਿੱਚ?
ਨਹੀਂ, ਜਿੰਨਾ ਕੁ ਹਜੇ ਜਾਣਕਾਰੀ ਹੈ ਜੀ, ਹਜੇ ਤੱਕ ਤਾਂ ਇਹ ਸਿਰਫ ਆਪ ਇੰਡੀਵਿਜੂਅਲ ਲੈਵਲ ਤੇ, ਆਪਦੇ ਇੰਡੀਪੈਂਡੈਂਟ ਲੈਵਲ ਤੇ ਸਾਰੇ ਬੰਦੇ ਕਰਕੇ ਸਾਰਾ
ਇਹ ਮਕਾਨ ਜਿਹੜਾ ਕਿਰਾਏ ਤੇ ਹੈ ਜੀ?
ਇਹ ਦੇਖਣ ਨੂੰ ਤਾਂ ਇਦਾਂ ਹੀ ਲੱਗ ਰਿਹਾ, ਬਾਕੀ ਹਜੇ ਪੁੱਛਗਿੱਛ ਤੋਂ ਪਤਾ ਲੱਗੂ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਇੱਥੇ?
ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਇਹ ਵੀ ਇਹ ਹਜੇ ਤਾਂ ਰੀਸੈਂਟ ਹੀ ਮਹੀਨਾ ਮਹੀਨਾ, ਬਾਕੀ ਹਜੇ ਕਨਫਰਮ ਨਹੀਂ ਹੈਗਾ, ਕਿਉਂਕਿ ਇਨਫੋਰਮੇਸ਼ਨ ਤਾਂ ਹੈ ਵੀ ਸ਼ਾਇਦ ਪੁਲਿਸ ਵੱਲੋਂ ਵੀ ਇਹ ਆਈਡੀਆ ਲਗਾ ਰਿਹਾ ਵੀ ਪੁਰਾਣਾ ਕੰਮ ਵੀ ਹੋ ਸਕਦਾ।
ਕੀ ਕ- ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਸਾਰੇ ਪ੍ਰੋਡਕਟਸ ਦੇ ਸੀ ਅ, ਆਪਣਾ ਕੁਆਲਿਟੀ ਲਈ ਟੈਸਟ ਹੋ ਜਾਣਗੇ, ਪਲੱਸ ਜਿੰਨਾ ਪ੍ਰੋਡਕਟ ਹੈ with adulterant, with sealing machine, with packaging material, ਸਾਰਾ ਪ੍ਰੋਡਕਟ ਇੱਥੇ ਸੀਲ ਕਰਕੇ ਜਾਵਾਂਗੇ।
ਇਹ ਅਹ, ਕਿੰਨੀ ਅਮਾਉਂਟ ਦਾ ਜਿਹੜਾ ਹੈ ਘਿਓ ਹੋਏਗਾ ਤੁਹਾਡੇ ਮੁਤਾਬਕ?
ਤੁਸੀਂ ਕਿਲੋ ਘਿਓ ਜੇ ਦੇਖੀਏ, ਇਹ ਪ੍ਰੋਡਕਟ ਦੇਖਦੇ ਹੋਣੇ ਕਿ ਢਾਈ ਤਿੰਨ ਸੌ ਦੇ ਕਰੀਬ ਵੀ ਦੇਖਦੇ ਹੋਏ ਤਾਂ ਤੁਸੀਂ ਦੋ ਕੁਆਂਟਲ ਦੇ ਹਿਸਾਬ ਨਾਲ ਤੁਸੀਂ ਉਹਨੂੰ ਕੈਲਕੂਲੇਟ ਕਰ ਸਕਦੇ ਹੋ।
ਆ ਜਾ।
ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।